Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਹੈ। YouTube family ਦਾ ਸਾਰੇ ਠੀਕ ਠਾਕ ਹੋ? ਵੇਖਦੇ ਸਾਰਾ ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੋ ਗਿਆ ਜੀ ਮੰਗਲਵਾਰ, ਤਰੀਕ ਹੋ ਗਈ ਸਤਾਰਾਂ ਤੇ ਸਾਡੇ ਰਾਤ ਬਹੁਤ ਜ਼ਿਆਦਾ ਮੀਂਹ ਪਿਆ ਤੇ ਵਧੀਆ ਹੋ ਗਿਆ, ਚਲੋ ਠੰਡ ਹੋ ਗਈ ਹੈ ਨਾ, ਵੀ ਗਰਮੀ ਬਹੁਤ ਸੀਗੀ ਤੇ ਸੰਗਰਾਂਦ ਤੋਂ ਬਾਅਦ ਪਿਆ ਇਹ। ਵੈਸੇ ਸੰਗਰਾਂਦ ਵਾਲੇ ਦਿਨ ਵੀ ਥੋੜ੍ਹਾ ਥੋੜ੍ਹਾ ਪਿਆ ਸੀਗਾ, ਉਦੋਂ ਮੈਂ ਪਿੰਡ ਸੀ ਉੱਥੇ ਆਪਣੇ, ਤੇ ਉੱਥੇ ਵੀ ਜਾਣੀ ਜ਼ਿਆਦਾ ਪਿਆ ਸੀਗਾ। ਤੇ ਹੁਣ ਵੀ ਕਿਣਮਣ ਕਿਣਮਣ ਹੋਣ ਡਈ ਆ ਜੀ। ਦੇਖੋ ਜੀ, ਸਾਡੇ ਮੇਰੇ ਜਿਹੜੇ ਨਾ ਦੇਖਣ ਵਾਲੇ ਆ ਮੇਰੇ ਭੈਣ ਭਰਾ, ਸਬਸਕ੍ਰਾਈਬਰ, ਵਿਊਅਰ ਹਨਾ, ਤੇ ਦੋ ਦਿਨ ਤੋਂ ਮੇਰੀਆਂ ਨਾ ਵੀਡੀਓ ਨਹੀਂ ਆ ਰਹੀਆਂ, ਦੋ ਦਿਨ ਤੋਂ ਵੀ ਜਾਣੀ ਜ਼ਿਆਦਾ ਹੀ ਆ। ਤੇ ਦੇਖੋ ਜੀ, ਵੀਡੀਓ ਜਦੋਂ ਨਾ ਮਨ ਖੁਸ਼ ਹੋਵੇ ਤਾਂ ਉਦੋਂ ਹੀ ਬਣਦੀ ਆ, ਤੇ ਜਦੋਂ ਬੰਦੇ ਨੂੰ ਪਰੇਸ਼ਾਨੀ ਹੋਵੇ ਨਾ, ਦੁੱਖ ਹੋਣ, ਦੁੱਖਾਂ ਦਾ ਪਹਾੜ ਟੁੱਟਿਆ ਹੋਵੇ, ਤੇ ਫਿਰ ਉਹ ਵੀਡੀਓ ਬਣਾਉਣ ਨੂੰ ਮਨ ਹੀ ਨਹੀਂ ਕਰਦਾ ਹਨਾ। ਤੇ ਇਹ ਗੱਲ ਆ, ਮੇਰੇ ਮੰਮੀ ਨਾ ਵੱਡੇ ਬਹੁਤ ਜ਼ਿਆਦਾ ਬਿਮਾਰ ਆ, ਤਾਂ ਕਰਕੇ ਮੇਰਾ ਮਨ ਨਹੀਂ ਕਰਦਾ ਵੀਡੀਓ ਬਣਾਉਣ ਨੂੰ ਹਨਾ, ਕਿਉਂ ਮੈਨੂੰ ਜਾਣਾ ਪੈਂਦਾ ਉੱਥੇ ਤੇ ਜਾਣਾ ਵੀ ਜ਼ਰੂਰੀ ਆ, ਤੇ ਕਿਉਂ ਰਿਸ਼ਤਾ ਮੇਰਾ ਬਹੁਤ ਨੇੜੇ ਦਾ ਆ ਹਨਾ, ਤੇ ਜਾਣਾ ਵੀ ਜ਼ਰੂਰੀ ਆ ਤੇ ਬਹੁਤ ਮੁਸ਼ਕਿਲ ਆ। ਤੇ ਮੇਰਾ ਬਿਲਕੁਲ ਮਨ ਨਹੀਂ ਕਰਦਾ ਵੀ ਉੱਥੇ ਸਵੇਰ ਨੂੰ ਚਲ ਜਾਂਦੀ ਹਾਂ, ਮੈਂ ਸ਼ਾਮ ਨੂੰ ਆ ਜਾਂਦੀ ਹਾਂ। ਤੇ ਮੇਰੇ ਭੈਣਾਂ ਭਰਾ ਜਿਹੜੇ ਨਾ ਸਾਡੀ ਮੇਰੀ ਵੀਡੀਓ ਦਾ ਵੇਟ ਕਰਦੇ ਹੋਣਗੇ, ਉਹਨਾਂ ਨੂੰ ਫਿਕਰ ਹੋ ਜਾਂਦਾ ਵੀ ਪਤਾ ਨਹੀਂ ਕੀ ਚੱਕਰ ਪੈ ਗਿਆ ਵੀ ਵੀਡੀਓ ਕਦੋਂ ਨਹੀਂ ਆਈ ਹੈਗੀ ਨਾ, ਤੇ ਇਸ ਕਰਕੇ ਮੇਰੀ ਵੀਡੀਓ ਨਹੀਂ ਆਈ ਆਈਆਂ ਹੈਗੀਆਂ। ਤੇ ਬਹੁਤ ਜ਼ਿਆਦਾ ਜਾਣੀ ਕਿ ਸੀਰੀਅਸ ਆ, ਤੇ ਜਿੱਦਾਂ ਕਹਿ ਲਓ ਰੋਟੀ ਨਹੀਂ ਖਾਧੀ ਜਾਂਦੀ ਹੈਗੀ ਤੇ ਸਿਰਫ ਪਾਣੀ ਆ ਔਰ ਜੂਸ ਵਗੈਰਾ ਇੱਦਾਂ ਨਾ, ਤੇ ਖੁਸ਼ੀ ਨਾਲ ਹੀ ਬਲੌਗ ਬਣਾਏ ਜਾਂਦੇ ਆ। ਤੇ ਮੈਨੂੰ ਸਮਾਂ ਕਈ ਮੇਰੇ ਭੈਣ ਭਰਾ WhatsApp 'ਤੇ ਮੈਸੇਜ ਕਰਦੇ ਵੀ ਤੁਹਾਡੇ ਬਲੌਗ ਕਦੋਂ ਨਹੀਂ ਆ ਰਹੇ, ਤੇ ਇਹੀ ਗੱਲ ਆ ਜੀ, ਹੋਰ ਤੇ ਗੱਲ ਕੁਛ ਨਹੀਂ ਹੈਗੀ। ਤੇ ਕੱਲ੍ਹ ਵੀ ਮੈਨੂੰ ਜਾਣਾ ਪਿਆ, ਤੇ ਵੈਸੇ ਡੇਲੀ ਜਾਣਾ ਪੈਂਦਾ ਆ, ਤੇ ਔਰ ਜਾਣਾ ਵੀ ਚਾਹੀਦਾ ਜੀ, ਸਿਆਣਿਆਂ ਦੀ ਸੇਵਾ ਆਪਣੀ ਕਰਨੀ ਚਾਹੀਦੀ ਹੈ ਨਾ। ਤੇ ਇਹ ਕੋਈ ਆਸਾਨ ਨਹੀਂ ਹੈਗਾ ਵੀ ਅਸੀਂ ਸੇਵਾ ਕਰਦੇ, ਕਿ ਮਾਪਿਆਂ ਨੇ ਸਾਨੂੰ ਜੰਮਿਆ, ਪਾਲਿਆ, ਪੜ੍ਹਾਇਆ ਨਾ, ਇੱਥੇ ਤੱਕ ਪਹੁੰਚਾਇਆ ਹੈ ਨਾ। ਤੇ ਆਪਣੀਆਂ ਵੀ ਜ਼ਿੰਮੇਵਾਰੀਆਂ, ਕੁਛ ਫਰਜ਼ ਹੁੰਦੇ ਜਿਹੜੇ ਆਪਾਂ ਮਤਲਬ ਆਪਾਂ ਨੂੰ ਵੀ ਕਰਨੇ ਚਾਹੀਦੇ ਆ। ਤੇ ਇਸ ਕਰਕੇ ਮੇਰੇ ਵੀਡੀਓ ਨਹੀਂ ਆ ਹੋਈਆਂ ਹੈਗੀਆਂ ਤੇ ਮਨ ਨਹੀਂ ਕਰਦਾ ਬਣਾਉਣ ਨੂੰ। ਤੇ ਇੱਕ ਗਰਮੀ ਵੀ ਬਹੁਤ ਜ਼ਿਆਦਾ ਆ, ਤੇ ਵੈਸੇ ਹੁਣ ਠੰਡਾ ਹੋ ਗਿਆ ਤੇ ਚਲੋ ਖੈਰ ਵਧੀਆ ਹੋ ਗਿਆ। ਤੇ ਪੰਦਰਾਂ ਤਰੀਕ ਦਾ ਦੱਸਿਆ ਸੀਗਾ ਵੀ ਮੀਂਹ ਪੈਣਾ ਆ, ਤੇ ਉਦੋਂ ਥੋੜ੍ਹਾ ਬਹੁਤਾ ਆਇਆ, ਪਰ ਰਾਤ ਬਹੁਤ ਜ਼ਿਆਦਾ ਪਿਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੇ ਭੈਣ ਭਰਾ ਜਿਹੜੇ ਜਿਨ੍ਹਾਂ ਦੇ ਸ਼ਹਿਰ ਜਾਂ ਪਿੰਡ ਵਿੱਚ ਕਿੱਥੇ ਕਿੱਥੇ, ਮੈਨੂੰ ਕਿਹੜੇ ਪਿੰਡ 'ਚ ਮੀਂਹ ਪਿਆ ਹੈ ਨਾ। ਤੇ ਸਾਡੇ ਜਿੱਦਾਂ ਕਹਿ ਲਓ ਪਹਿਲੀ ਵਾਰ ਰਚਮਾ ਪਿਆ ਰਾਤ ਮੀਂਹ, ਤੇ ਸੁਣਦਾ ਸੀਗਾ ਤੇ ਇਹ ਨਹੀਂ ਪਤਾ ਲੱਗਾ ਵੀ ਕਿੰਨੇ ਵਜੇ ਆਇਆ ਹੈ ਨਾ, ਸਿਰਫ ਸੁਣਦਾ ਹੀ ਸੀਗਾ। ਤੇ ਇੱਦਾਂ ਹੈ ਜੀ। ਤੇ ਕੱਲ੍ਹ ਮੇਰਾ ਵੀਡੀਓ ਬਣਾਉਣ ਦਾ ਹੀ ਨਹੀਂ ਮਨ ਕੀਤਾ, ਤੇ ਇੱਦਾਂ ਵੀ ਆਈ ਆਵਾਜਾਈ ਬਹੁਤ ਜ਼ਿਆਦਾ ਆ, ਤੇ ਭੈਣ ਭਰਾ ਪਤਾ ਲੈਣ ਆਉਂਦੇ ਆ, ਪਿੰਡ ਦੇ ਰਿਸ਼ਤੇਦਾਰ, ਹੋਰ ਫੋਨ ਵੀ ਬਹੁਤ ਜ਼ਿਆਦਾ, ਫੋਨ ਕਾਲਾਂ ਵੀ ਬਹੁਤ ਆਉਂਦੀਆਂ ਬਾਹਰੋਂ ਵੀ ਇੱਧਰੋਂ ਵੀ, ਜਾਣੀ ਸਾਰੇ ਪਤਾ ਲੈਂਦੇ ਪੁੱਛਦੇ ਆ ਨਾ। ਦੇਖੋ ਜੀ, ਦੁੱਖ ਪਰਮਾਤਮਾ ਕਿਸੇ ਦੇ ਪਾਵੇ ਨਾ, ਮੈਂ ਤਾਂ ਕਹਿੰਦੀ ਹੈ ਨਾ ਵੀ ਦੁੱਖ ਝੱਲਣਾ ਬਹੁਤ ਔਖਾ ਔਰ ਸਹਿਣਾ ਜਿਹੜਾ ਜਿਹਨੂੰ ਦੁੱਖ ਹੈਗਾ ਉਹ ਮੰਜੇ 'ਤੇ, ਉਹ ਤਾਂ ਚਲੋ ਔਖਾ ਹੀ ਔਖਾ, ਜਿਹੜੇ ਉੱਪਰਲੇ ਉਹ ਜ਼ਿਆਦਾ ਔਖੇ ਹੋ ਜਾਂਦੇ ਆ।
ਤੇ ਪਰਮਾਤਮਾ ਠੀਕ ਠਾਕ ਹੀ ਰੱਖੇ ਸਾਰਿਆਂ ਨੂੰ, ਤੰਦਰੁਸਤੀਆਂ ਦੇਵੇ। ਮੈਂ ਤਾਂ ਕਹਿੰਦੀ ਹੈ ਨਾ ਕੋਈ ਇੱਦਾਂ ਨਾ ਰੱਬ ਦੁੱਖ ਦੇਵੇ ਕਿਸੇ ਨੂੰ। ਪਰ ਇੱਕ ਗੱਲ ਇਹ ਵੀ ਇਹ ਵੀ ਆ, ਜਿਹੜਾ ਆਪਣਾ ਦੁੱਖ ਕਰਮਾਂ 'ਚ ਆਪਾਂ ਉਹਨੂੰ ਸਹਿਣਾ ਵੀ ਪੈਣਾ ਹੈ ਨਾ, ਤੇ ਆਪਾਂ ਨੂੰ ਦੁੱਖ ਲੈਣਾ ਵੀ ਪੈਣਾ ਹੈ। ਦੁੱਖ ਵੀ ਐਡਾ ਨਹੀਂ, ਪਹਿਲਾਂ ਮਾੜੀ ਮੋਟੀ ਇਨਫੈਕਸ਼ਨ ਹੋ ਗਈ, ਇਨਫੈਕਸ਼ਨ ਤੋਂ ਬਾਅਦ ਫਿਰ ਸੱਟ ਲੱਗ ਗਈ, ਉਹ ਤੋਂ ਬਾਅਦ ਫਿਰ ਸਿਹਤ ਡਾਊਨ ਹੁੰਦੀ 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 ਹੋ ਗਈ ਨਾ। ਤਾਂ ਅੱਗੇ ਜਿਹੜਾ ਹੁੰਦਾ ਕਰਮਾਂ ਤਾਂ ਉਹ ਟਲਦਾ ਨਹੀਂ ਟਾਈਮ ਹੈ ਨਾ, ਉਹ ਆਪਾਂ ਨੂੰ ਟਾਈਮ ਉਹ ਜਿੱਦਾਂ ਕਹਿ ਲਓ ਵੀ ਦੁੱਖ ਆਉਣਾ ਹੀ ਆਉਣਾ ਹੁੰਦਾ ਨਾ ਉਹ। ਅੱਗੇ ਜੋ ਉਸ ਪਰਮਾਤਮਾ ਨੂੰ ਮਨਜ਼ੂਰ ਆ, ਹੋਣਾ ਤਾਂ ਉਹੀ ਹੈ ਨਾ। ਤੇ ਦੇਖੋ ਜੀ, ਸਾਡੇ ਤਾਂ ਨਾ ਪਿਛਲੇ ਸਾਲ ਵੀ ਇੱਦਾਂ ਹੀ ਡੈਡੀ ਜੀ ਦੀ ਡੈਥ ਹੋ ਗਈ ਪਿਛਲੇ ਸਾਲ, ਤੁਸੀਂ ਬਲੌਗ ਦੇਖੇ ਹੋਣਗੇ ਸਾਡੇ ਨਾ, ਉਦੋਂ ਵੀ ਬਸ ਆਹੀ ਦਿਨ ਸੀਗੇ ਤੇ ਆਹ ਸਾਲ ਬਾਅਦ ਫੇਰ ਹੈ ਨਾ। ਤੇ ਨਾਨਕ ਦੁਖੀਆ ਸਤ ਸੰਸਾਰ, ਤੇ ਤਕਰੀਬਨ ਸਾਰੀ ਦੁਨੀਆ ਦੁਖੀ ਹੈ ਜਿਹਨੂੰ ਪੁੱਛ ਲਓ ਹੈ ਨਾ। ਤੇ ਸਾਲ ਬਾਅਦ ਫੇਰ ਜੰਮ ਤੇ ਰੱਬ ਨੇ ਪਾਤੀ ਹੈ ਨਾ। ਤੇ ਇਸ ਕਰਕੇ ਨਹੀਂ ਵਲੌਗ ਮੇਰੇ ਆਏ ਹੈਗੇ। ਮੈਂ ਕਿਹਾ ਮੇਰੇ ਭੈਣਾਂ ਭਰਾਵਾਂ ਨੂੰ ਮੇਰਾ ਫਿਕਰ ਲੱਗ ਜਾਣਾ ਵੀ ਵਲੌਗ ਕਾਹਤੋਂ ਨਹੀਂ ਆਏ ਹੈਗੇ ਨਾ। ਇਸ ਕਰਕੇ ਮੇਰਾ ਮਨ ਨਹੀਂ ਕੀਤਾ ਕੱਲ੍ਹ ਬਣਾਉਣ ਨੂੰ ਹੈ ਨਾ, ਕਿਉਂ ਮੇਰੇ ਤੋਂ ਨਾ ਕਿਸੇ ਦਾ ਵੀ ਜਿੱਦਾਂ ਕਹਿ ਲਓ ਵੀ ਦੁੱਖ ਦੇਖ ਨਹੀਂ ਹੁੰਦਾ, ਕੋਈ ਵੀ ਲਾ ਲਓ, ਕੋਈ ਆਪਣਾ ਚਾਹੇ ਬੇਗਾਨਾ ਹੈ ਨਾ, ਦੁੱਖ ਦੇਖਿਆ ਨਹੀਂ ਜਾਂਦਾ ਹੈਗਾ। ਤੇ ਮੈਂ ਤਾਂ ਕਹਿੰਦੀ ਸਵੇਰ ਦਾ ਟਾਈਮ ਵਾਹਿਗੁਰੂ ਮੇਰੀ ਮੰਮੀ ਦੇ ਜਿਹੜੇ ਕਸ਼ਟ ਆਏ ਆ, ਸੱਚੇ ਪਾਤਸ਼ਾਹ ਕਸ਼ਟ ਘੱਟ ਹੋਣ ਤੇ ਠੀਕ ਠਾਕ ਹੋਣ, ਆਪਣੇ ਪੈਰੀਂ ਪੈਰੀਂ ਚੱਲਦੇ ਹੋਣ। ਤੇ ਸਾਰੇ ਰਿਸ਼ਤੇਦਾਰ ਆਉਂਦੇ ਵੀ, ਪਤਾ ਲੈਣ ਦੇਖਣ ਵੀ ਆਉਂਦੇ ਹੈ ਨਾ, ਔਰ ਆਪਾਂ ਨੂੰ ਦੁੱਖ ਦੀ ਘੜੀ ਸ਼ਾਮਲ ਵੀ ਹੋਣਾ ਚਾਹੀਦਾ ਹੈ। ਮੈਂ ਘਰ ਆ ਤਾਂ ਜਾਂਦੀ ਪਰ ਮੇਰਾ ਦਿਮਾਗ ਉੱਥੇ ਹੁੰਦਾ ਇੱਦਾਂ ਆ। ਤਾਂ ਹੁਣ ਰੋਟੀ ਪਾਣੀ ਬਣਾ ਕੇ ਕਰਕੇ ਹੁਣ ਫੇਰ ਚਲ ਜਾਣਾ ਮੈਂ ਉੱਥੇ। ਦੇਖੋ ਜਿਹੜਾ ਦੁੱਖ ਹੁੰਦਾ ਨਾ ਵੱਡੇ ਵੱਡਿਆਂ ਨੂੰ ਹਰਾ ਦਿੰਦਾ, ਦੁੱਖ ਨਾ ਹੋਵੇ ਬੰਦਾ ਮੰਨਦਾ ਨਹੀਂ ਕਿਸੇ ਨੂੰ। ਇੱਦਾਂ ਸੀ ਮੰਮੀ ਵੀ ਠੀਕ ਸੀ, ਬੜੇ ਵਧੀਆ, ਉਹਨਾਂ ਨੇ ਜਾਣਾ ਆਉਣਾ, ਮੇਰੇ ਕੋਲ ਫਟਾਫਟ ਆ ਜਾਣਾ ਚੱਲ ਜਾਣਾ ਹੈ ਨਾ, ਫੋਨ ਕਰਕੇ ਪਤਾ ਕਰ ਲੈਣਾ ਹਾਲ ਚਾਲ ਦਾ ਹੈ ਨਾ। ਤੇ ਜਦੋਂ ਦੁੱਖ ਆਉਣ ਲੱਗਦਾ ਨਾ ਇਹ ਫਿਰ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ ਹੈਗਾ ਨਾ, ਇੱਦਾਂ ਹੋ ਜਾਂਦੀ ਹੈ। ਤੇ ਤੁਹਾਡੇ ਨਾਲ ਕੋਈ ਵੀ ਵਲੌਗ ਨਹੀਂ, ਕੋਈ ਸ਼ਾਰਟ ਵੀਡੀਓ ਕੁਛ ਨਹੀਂ ਸ਼ੇਅਰ ਕੀਤਾ ਹੈਗਾ। ਤੇ ਚਲੋ ਮੈਂ ਕਿਹਾ ਖੈਰ ਜਿਹੜੇ ਮੇਰੇ ਚਾਹਣ ਵਾਲੇ ਮੇਰੇ ਭੈਣ ਭਰਾ ਨਾ, ਤੇ ਉਹਨਾਂ ਨੂੰ ਦੱਸ ਦਈਏ ਵੀ ਮੇਰੇ ਵਲੌਗ ਕਾਹਦਾ ਨਹੀਂ ਆਏ ਹੈਗੇ, ਦੱਸਣਾ ਵੀ ਜ਼ਰੂਰੀ ਹੁੰਦਾ ਨਾ। ਤੇ ਇਸ ਕਰਕੇ ਮੇਰੇ ਵਲੌਗ ਆਏ ਹੈਗੇ। ਤੇ ਵਲੌਗ ਵੀ ਮਨ ਜਦੋਂ ਖੁਸ਼ ਹੁੰਦਾ ਫੇਰ ਬਣਾਏ ਜਾਂਦੇ, ਵੈਸੇ ਨਹੀਂ ਵਲੌਗ ਬਣਾਏ ਜਾਂਦੇ ਹੈਗੇ ਨਾ। ਤੇ ਅੱਗੇ ਜੋ ਉਸ ਪਰਮਾਤਮਾ ਦੀ ਮਰਜ਼ੀ ਆ, ਉਹ ਹੋਣਾ ਤਾਂ ਉਹੀ ਹੈ ਨਾ, ਜੋ ਉਹਨੂੰ ਮਨਜ਼ੂਰ ਆ ਉਹੀ ਹੋਊਗਾ। ਚਲੋ ਜੀ ਹੁਣ ਰੋਟੀ ਰੂਟੀ ਪਕਾ ਲਈਏ ਹੈ ਨਾ।
ਹਾਂਜੀ, ਆਟਾ ਮੈਂ ਗੁੰਨਿਆ ਸੀਗਾ ਨਾਲ ਹੀ, ਤਾਂ ਫਿਰ ਰੋਟੀ ਹੁਣ ਪਕਾ ਲੈਣੀ ਹੈ। ਰੋਟੀ ਤੋਂ ਬਾਅਦ ਫਿਰ ਤੜਕਾ ਲਾ ਲੈਣਾ ਦਾਲ ਨੂੰ। ਤੇ ਮੌਸਮ ਬਹੁਤ ਸੋਹਣਾ, ਬਹੁਤ ਸੋਹਣਾ ਠੰਡਾ ਹੋ ਗਿਆ, ਵਧੀਆ ਹੋ ਗਿਆ ਮੌਸਮ। ਗਰਮੀ ਬਹੁਤ ਜ਼ਿਆਦਾ ਸੀ, ਇੰਨੀ ਗਰਮੀ ਸੀ ਨਾ, ਬਹੁਤ ਜ਼ਿਆਦਾ, ਕੰਧਾਂ ਵੀ ਤਪਦੀਆਂ ਸੀਗੀਆਂ। ਚਲੋ ਮੌਸਮ ਠੰਡਾ ਹੋ ਗਿਆ, ਵਾਹਿਗੁਰੂ ਨੇ ਠੰਡਾ ਕਰਤਾ। ਉਹਦੀ ਮਰਜ਼ੀ ਦੇ ਬਗੈਰ ਤਾਂ ਕੁਛ ਪੱਤਾ ਵੀ ਨਹੀਂ ਹਿਲਦਾ ਨਾ, ਉਹਦੀ ਰਜ਼ਾ ਹੋਵੇ ਤੇ ਫਿਰ ਸਾਰਾ ਕੁਛ ਹੀ ਆ ਪਰਮਾਤਮਾ ਦੀ। ਵਾਹਿਗੁਰੂ, ਉਹਦੀ ਮਰਜ਼ੀ ਦੇ ਬਗੈਰ ਤਾਂ ਪੱਤਾ ਨਹੀਂ ਹਿਲਦਾ। ਬਿਲਕੁਲ ਸਹੀ ਕਿਹਾ ਸਿਆਣਿਆਂ ਨੇ।
ਹਾਂ, ਮੰਮੀ ਤੇ ਗਿਆ ਹਰਮਨ ਉੱਧਰ ਗਿਆ।
ਇੱਦਾਂ ਆ। ਤੇ ਰੋਟੀ ਚਲੋ ਪੱਕੀ ਹੋਊਗੀ ਤੇ ਚਲੋ ਖਾ ਲੈਣਗੇ ਨਾ।
ਇਹ ਚੱਕਰ ਆ। ਉਹ ਆਇਆ ਫੋਨ ਗਿਆ ਕੋਈ ਮੁੰਡਾ ਫੋਨ ਮਾਰ ਕੇ ਨਹੀਂ ਉਧਰੋਂ ਕੁਲਦੀਪ ਦਾ ਜਾਂ
ਤੇ ਹੋਰ ਬਹੁਤ ਸਾਰੇ ਭੈਣ ਭਰਾ ਬਹੁਤ ਸਾਰੇ ਮਤਲਬ ਫੋਨ ਕਰਦੇ ਆ, ਮੂੰਹ ਦਾ ਹਾਲ ਚਾਲ ਪੁੱਛਦੇ ਆ, ਦੇਖਣ ਆਉਂਦੇ ਆ, ਹਨਾ।
ਜਿਹੜਾ ਮੈਂ ਅੱਜ ਕੱਲ੍ਹ ਕੋਈ ਜਿਹੜਾ ਪਤਾ ਇੰਗਲੈਂਡ ਵਾਲਾ ਹੀ ਸਾਰਾ ਇੰਗਲੈਂਡ ਵਾਲਾ ਹੀ ਸਾਡਾ ਸਾਡਾ ਵੀ
ਦੇਖੋ ਜੀ, ਇੱਧਰ ਵੀ ਦੇਖਣਾ ਪੈਂਦਾ ਫਿਰ ਮੈਨੂੰ, ਉੱਧਰ ਵੀ, ਦੋਨਾਂ ਘਰਾਂ ਦਾ ਵੀ ਦੇਖਣਾ ਪੈਂਦਾ ਨਾ, ਔਖਾ ਹੋ ਜਾਂਦਾ ਫਿਰ। ਜਿੱਦਾਂ ਕਹਿੰਦੇ ਨਾ ਕੁੜੀਆਂ ਦੇ ਦੋ ਘਰ ਹੁੰਦੇ ਆ, ਉਹ ਹਿਸਾਬ ਆ। ਤੇ ਉਸ ਮਾਂ ਨੇ ਸਾਨੂੰ ਪਾਲਿਆ ਛੋਟੇ ਹੁੰਦਿਆਂ ਨੂੰ ਤੇ ਬਹੁਤ ਕੁਛ ਸਿਖਾਇਆ ਸਾਨੂੰ, ਹਨਾ। ਤੇ ਉਹਨੇ ਆਪਣੇ ਫਰਜ਼ ਨਿਭਾਏ ਮਾਂ ਨੇ, ਤਾਂ ਅਸੀਂ ਸਾਨੂੰ ਵੀ ਆਪਣੇ ਫਰਜ਼ ਨਿਭਾਉਣੇ ਚਾਹੀਦੇ ਹਨਾ। ਤੇ ਇੱਦਾਂ ਆ।
ਅੱਛਾ ਅੱਛਾ, ਉਹ ਪਰਸੋਂ ਨਾ ਕੁਲਦੀਪ ਆਪਣਾ ਸੌਦਾ ਤੇ
ਵਾਹਿਗੁਰੂ ਵਾਹਿਗੁਰੂ। ਇਹ ਪ੍ਰਮਾਤਮਾ ਸਵੇਰ ਦਾ ਵੇਲਾ ਸਭ ਦਾ ਭਲਾ ਕਰੀ, ਸੱਚੇ ਪਾਤਸ਼ਾਹ
ਪੱਗ ਤੇ ਕਰਤਾਰ ਬੈਠਾ ਐਤਵਾਰ ਦਿਨ
ਸਭ ਦਾ ਭਲਾ ਕਰੀ,
ਉਹ ਮੈਨੂੰ ਨਾ ਪਤਾ ਲੱਗਾ ਤੇ ਇਹ ਉੱਥੇ ਬੋਤਲ ਲੈ ਆਈ।
ਕਿਸੇ ਨੂੰ ਕੋਈ ਦੁੱਖ ਨਾ ਦੇਵੀਂ। ਦੁੱਖ ਸਹਿਣਾ ਬੜਾ ਔਖਾ, ਉਹ ਦੇਖਣਾ ਮੰਜੇ ਤੇ ਪਿਆ ਬੰਦਾ ਦੇਖਣਾ ਬਹੁਤ ਔਖਾ। ਮੈਂ ਦੇਖ ਨਹੀਂ ਸਕਦੀ, ਮੇਰਾ ਤਾਂ ਇੰਨਾ ਮਨ ਖਰਾਬ ਹੁੰਦਾ ਨਾ ਬਹੁਤ ਜ਼ਿਆਦਾ।
ਇਹ ਸਾਰੇ ਪੀ ਗਏ ਤੇ ਇਹ
ਮੈਂ ਮੰਜੇ ਤੇ ਜਦੋਂ ਕਿਸੇ ਮਰੀਜ਼ ਨੂੰ ਦੇਖਦੀ ਹਾਂ ਨਾ ਤੇ ਬਹੁਤ ਮੇਰਾ ਮਨ ਖਰਾਬ ਹੁੰਦਾ।
ਉਹ ਗੱਡੀ
ਅੱਗੇ ਦੁੱਖ ਚਲੋ ਖੈਰ ਕਰਮਾਂ ਦਾ ਆਪਣਾ।
ਉਹ ਜਦੋਂ ਆਇਆ ਨਾ ਘਰ ਤੇ ਪਿੱਛੋਂ ਵੀ ਆਉਣਾ ਆ।
ਸਾਰੇ ਜਾਣੀ ਆਉਂਦੇ ਜਾਂਦੇ ਆ।
ਹਫ਼ਤਾ।
ਕਹਿੰਦੇ ਹੁੰਦੇ ਆ ਦੁੱਖ ਵੰਡਣ ਨਾਲ ਦੁੱਖ ਘਟਦਾ ਆ ਤੇ ਖੁਸ਼ੀ ਵੰਡਣ ਨਾਲ ਖੁਸ਼ੀ ਵੱਧਦੀ ਆ, ਹੈਨਾ।
ਹਫ਼ਤਾ
ਸਿਆਣਿਆਂ ਨੇ ਸਹੀ ਗੱਲ ਕਹੀ ਆ ਇਹ, ਤੇ ਬਿਲਕੁਲ ਸਹੀ ਗੱਲ ਹੈ। ਜਦੋਂ ਆਪਾਂ ਕਿਸੇ ਦੁੱਖ ਸ਼ਾਮਲ ਹੁੰਦੇ ਆ ਨਾ, ਫਿਰ ਦੁੱਖ ਘਟਦਾ ਆ, ਤੇ ਜਦੋਂ ਕਿ ਖੁਸ਼ੀ ਸ਼ਾਮਲ ਹੁੰਦੇ ਦੁੱਖ ਵੱਧਦਾ ਆ। ਬਿਲਕੁਲ ਸਹੀ ਗੱਲਾਂ ਰੱਖੀਆਂ ਸਿਆਣਿਆਂ ਨੇ।
ਪਾਣੀ ਕਿੱਦਾਂ ਕਿੱਦਾਂ ਕਰਦੇ?
ਰੱਬ ਦੁੱਖ ਨਾ ਦਿਖਾਵੇ ਕਿਸੇ ਨੂੰ, ਦੁੱਖ ਦੇਖਣੇ ਬਹੁਤ ਔਖੇ ਔਰ ਸਹਿਣੇ ਵੀ ਜ਼ਿਆਦਾ ਔਖੇ ਆ।
ਰੂਪਾ ਦਾ ਮੈਂ ਰੂਪਾ ਦਾ ਨਾਂ ਖਾ ਲੈਂਦੇ ਆ ਤੇ ਭਾਵੇਂ ਰੂਪਾ ਨਾ ਖਾਵੇ ਤੇ ਰੱਖੇ।
ਇੱਦਾਂ ਆ।
ਠੀਕ ਹੈ ਨਾ?
ਹੁਣ ਵੀ ਬਸ ਮੇਰੀ ਤਿਆਰੀ ਹੈ, ਸ਼ਾਮ ਨੂੰ ਫੇਰ ਮੈਂ ਆ ਜਾਣਾ ਆ।
ਨਾ ਉਹਦੇ ਡੀਲਰ ਹੋਣਾ ਤੇ ਬਾਪੂ ਨੂੰ ਕਰਨਾ ਪੈਣਾ ਤੇ
ਤੇ ਜਾਂ ਦੁੱਖ ਦੇਖ ਨਹੀਂ ਸਕਦੀ ਮਾਪਿਆਂ ਆਪਣਿਆਂ ਦਾ, ਬਹੁਤ ਮੁਸ਼ਕਲ,
ਤੇ ਆਪ ਉਹਦਾ ਆਪਣੇ ਪੁੱਤ ਨੂੰ ਉਹਦਾ ਆਪਣੀ ਨੂੰਹ ਨੂੰ।
ਬਹੁਤ ਮੁਸ਼ਕਲ ਹੈ ਜੀ।
ਸਾਡੇ 'ਚ ਕੋਈ ਲੈਣ ਦੇਣ ਕੋਈ ਕੋਈ ਗੱਲ ਨਹੀਂ, ਅਸੀਂ ਸਾਰੇ ਪੈਸੇ ਲੈਣੇ ਆ। ਏਦਾਂ ਦੇ ਕਮੈਂਟ ਆ ਗਏ।
ਉੱਧਰੋਂ ਬਾਹਰ ਝੋਨੇ ਦਾ ਕੰਮ ਹੈ, ਉੱਧਰੋਂ ਜੋ ਚੰਗਾ ਲੱਗਦਾ ਉਹਨੂੰ ਫੁੱਲਾਂ ਨੂੰ, ਹਨਾ।
ਲਿਖ ਲਿਆ ਕਰੋ ਜਾਂ ਕਿਤਾਬਾਂ ਲਿਖ ਕੇ। ਆਹੋ।
ਜਿੰਨੇ ਦਿਨ ਝੋਨੇ ਲੱਗਣ ਡਏ ਆ, ਦਿਨ ਕੰਮ ਦੇ ਆ, ਪਰ ਜਿੱਥੇ ਜਾਣਾ ਆ ਉੱਥੇ ਜਾਣਾ ਵੀ ਪੈਂਦਾ ਹੈ ਨਾ।
ਆਪਣਾ ਰੂਪਾ ਦੇ ਸੱਟ ਦਾ ਪਤਾ। ਆਪਣੇ ਵੇਲੇ ਕੋਈ ਚੱਕਰ ਨਹੀਂ ਏਦਾਂ।
ਚਲੋ ਰੋਟੀ ਮੇਰੀ ਪੱਕ ਗਈ ਹੈ ਤੇ ਹੁਣ ਮੈਂ ਤੜਕਾ ਲਾ ਲੈਣਾ ਦਾਲ ਨੂੰ। ਤੇ ਅੱਜ ਦੇ ਵਲੋਗ 'ਚ ਇੰਨਾ ਹੀ, ਤੇ ਛੋਟਾ ਜਿਹਾ ਵਲੋਗ ਤੁਹਾਨੂੰ ਮੈਂ ਸ਼ੇਅਰ ਕੀਤਾ ਹੈ,
ਸ਼ਰਾਬ ਦਾ ਫਾਇਦਾ ਸ਼ਰਾਬ ਦਾ
ਦੱਸਿਆ ਆਪਣੇ ਭੈਣ ਭਰਾਵਾਂ ਨੂੰ ਵੀ ਮੇਰੇ ਵਲੋਗ ਕਿਉਂ ਨਹੀਂ, ਕਾਹਤੋਂ ਨਹੀਂ ਆ ਰਹੇ, ਤੇ ਆਹ ਆਹ ਪ੍ਰੋਬਲਮ ਆ, ਤਾਂ ਨਹੀਂ ਮੇਰੇ ਵਲੋਗ ਆਉਣ ਡੇ, ਤੇ ਹੋ ਸਕਦਾ ਲੇਟ ਵੀ ਹੋ ਸਕਦੇ ਨਾ।
ਆਪਣੀ ਜ਼ਿੰਦਗੀ ਤੁਹਾਡੇ ਨਾਲ ਦੂਜਾ ਸ਼ਰਾਬ ਹੋਣਾ ਨਾ ਦੇਸੀ ਬਣਾਉਣੀ ਆ ਨਾ।
ਤੇ ਚਲੋ ਠੀਕ ਹੈ ਜੀ, ਬਸ ਸਪੋਰਟ ਬਣਾਈ ਰੱਖਿਓ ਸਾਰੇ ਭੈਣ ਭਰਾ।
ਉਹ ਦੇਸੀ ਆ ਨਾ। ਅਜੇ ਸਾਡੇ ਸਾਡੇ ਜ਼ਿਮੀਂਦਾਰ ਤਾਂ ਬੋਲਦਾ ਹੀ ਨਹੀਂਗਾ ਨਾ।
ਠੀਕ ਹੈ ਜੀ, ਓਕੇ ਜੀ।